ਉਹ ਪੰਡਾ, ਹੋ ਰਾਤੀ ਖੜਕਾ ਸੁਣਿਆ ਸੂ?
ਹਾਂ ਪੰਡਾ। ਉਹ ਖੜਕਾ ਮੈਂ ਕੀ ਸਾਰੀ ਦੁਨੀਆ ਨੇ ਸੁਣਿਆ ਪੰਡਾ।
ਹੋ ਕੀ ਗੱਲ ਪੰਡਾ, ਕੋਈ ਇੱਥੇ ਬੰਬ ਬੁੰਬ ਡਿੱਗਿਆ ਸੂ?
ਬਈ ਜਿਵੇਂ ਖੜਕਾ ਹੋਇਆ ਲੱਗਦਾ ਤਾਂ ਕੋਈ ਬੰਬ ਹੀ ਡਿੱਗਿਆ, ਬਾਕੀ ਤੂੰ ਕੰਗਣਾ ਤੋਂ ਪੁੱਛ ਲੈ।
ਉਹ ਬਸ ਕਰਿਆ ਕਰ।
ਉਹ ਤੂੰ ਜਾਣ ਦਿਆ ਕਰ।
ਹੋ ਪੰਡਾ, ਹੋ ਰਾਤੀ ਹੋਈ ਸੀ ਮੇਰੀ ਟੈਲੀਫੋਨ ਤੇ ਗੱਲ ਕੰਗਣਾ ਨਾਲ।
ਅੱਛਾ, ਕੰਗਣਾ ਨਾਲ ਗੱਲ ਹੋਈ ਸੀ, ਕੀ ਕਹਿੰਦੀ ਕੰਗਣਾ?
ਕਹਿੰਦੀ ਬੰਬ ਬੁੰਬ ਤੇ ਕੋਈ ਨਹੀਂ ਡਿੱਗਿਆ ਸੂ,
ਅੱਛਾ, ਬੰਬ ਨਹੀਂ ਡਿੱਗਿਆ, ਫੇਰ?
ਥੱਪੜ ਵੱਜਿਆ ਸੂ।
ਉਹ ਥੱਪੜ ਵੱਜਿਆ,
ਪਰ ਵੱਜਿਆ ਬੰਬ ਵਾਂਗੂ ਸੂ।
ਉਹ ਚੰਗਾ ਹੋਇਆ ਪੰਡਾ।
ਉਹ ਵਿੱਚ ਚੰਗੀ ਵਾਲੀ ਕਿਹੜੀ ਗੱਲ ਆ ਪੰਡਾ, ਅਗਲੀ ਦੇ ਮੂੰਹ ਤੇ ਚੰਡਾ ਦੇ ਨਿਸ਼ਾਨ ਛਪ ਗਏ ਤੇ ਤੂੰ ਆਨਾ ਚੰਗਾ ਹੋਇਆ।
ਓਏ ਪੰਡਾ, ਇਹਦਾ ਵੀ ਫਾਇਦਾ ਹੈ।
ਉਹ ਲਾਂਤੀਆ, ਇਹਦੇ ਵਿੱਚ ਥੱਪੜ ਮਾਰਨ ਦਾ ਕੀ ਫਾਇਦਾ ਹੈ?
ਉਹ ਇਹਦਾ ਵੀ ਫਾਇਦਾ ਹੈ, ਇੱਕ ਤਾਂ ਕੰਨਾਂ ਦੀ ਸਫਾਈ ਕਰਨ ਦੀ ਲੋੜ ਨਹੀਂ,
ਕੰਨਾਂ ਦੀ ਸਫਾਈ ਕਰਨ ਦੀ ਲੋੜ ਨਹੀਂ,
ਦਿਮਾਗ ਟਿਕਾਣੇ ਤੇ ਰਹਿੰਦਾ।
ਦਿਮਾਗ ਟਿਕਾਣੇ ਤੇ ਰਹਿੰਦਾ ਹੈ।
ਦਿਮਾਗ ਤੇ ਜੀਭ ਦਾ ਬਹੁਤ ਵੱਡਾ ਕੰਬੀਨੇਸ਼ਨ ਹੈ।
ਬਹੁਤ ਵੱਡਾ ਕੰਬੀਨੇਸ਼ਨ ਹੈ,
ਜੇ ਦਿਮਾਗ ਟਿਕਾਣੇ ਤੇ ਰਹਿੰਦਾ ਤਾਂ ਜੀਭ ਵੀ ਕਾਬੂ 'ਚ ਰਹਿੰਦੀ ਹੈ।
ਕਾਬੂ 'ਚ ਰਹਿੰਦੀ ਹੈ। ਉਹ ਪੰਡਾ, ਉਹ ਮੈਂ ਸੁਣਿਆ ਕਿ ਮਾਰਨ ਵਾਲੀ ਫੌਜਨ ਸੀ।
ਉਹ ਅੱਛਾ, ਫੌਜਣ ਸੀ, ਫਿਰ ਤਾਂ ਫੌਜਣ ਦਾ ਤਾਂ ਹੱਥ ਵੀ ਭਾਰੀ ਹੁੰਦਾ।
ਭਾਰੀ ਹੁੰਦਾ।
ਅੱਛਾ, ਇੱਕ ਤੇ ਫੌਜਣ, ਉਹ ਤੋਂ ਪੰਜਾਬਣ, ਸ਼ੇਰ ਸ਼ਿਕਾਰ ਕਰਨਾ ਭੁੱਲ ਸਕਦਾ ਹੈ, ਬਾਜ ਉੱਚੀਆਂ ਉਡਾਰੀਆਂ ਲਾਉਣਾ ਭੁੱਲ ਸਕਦਾ ਹੈ, ਪੰਜਾਬੀ ਬਦਲਾ ਲੈਣਾ ਨਹੀਂ ਭੁੱਲ ਸਕਦਾ।
ਇੱਕ ਤੇ ਫੌਜਨ, ਉਤੋਂ ਪੰਜਾਬਣ। ਭੁੱਲ ਸਕਦਾ ਹੈ, ਭੁੱਲ ਸਕਦਾ ਹੈ, ਭੁੱਲ ਸਕਦਾ ਹੈ, ਨਹੀਂ ਭੁੱਲ ਸਕਦਾ ਹੈ।
ਚੱਲ ਚੰਗਾ ਹੋਇਆ,
ਉਹ ਕੀ ਚੰਗਾ ਹੋਇਆ ਪੰਡਾ?
ਉਹ ਕੰਨਾਂ ਦੀ ਸਫਾਈ ਕਰਨ ਦੀ ਲੋੜ ਨਹੀਂ।
ਉਹ ਬਸ ਕਰਿਆ ਕਰ।
ਉਹ ਤੂੰ ਜਾਣ ਦਿਆ ਕਰ।
ਉਹ ਪੰਡਾ, ਉਹ ਚੰਗਾ ਹੋਇਆ, ਉਹ ਦਿਮਾਗ ਟਿਕਾਣੇ ਤੇ ਰਹੂਗਾ।
ਉਹ ਕੀ ਚੰਗਾ ਹੋਇਆ? ਉਹ ਚੱਲ ਚੰਗਾ ਹੋਇਆ, ਜੇ ਦਿਮਾਗ ਟਿਕਾਣੇ ਤੇ ਰਹੂਗਾ ਤਾਂ ਜੀਭ ਤੇ ਸੰਤੁਲਨ ਬਣਿਆ ਰਹਿੰਦਾ ਹੈ, ਜੀਭ ਕਾਬੂ 'ਚ ਰਹਿੰਦੀ ਏ।
ਉਹ ਕੀ ਚੰਗਾ ਹੋਇਆ? ਉਹ ਬੜੀ ਕੈਂਚੀ ਵਾਂਗੂ ਚੱਲਦੀ ਸੀ।
ਉਹ ਚੱਲ ਜਾਣ ਦੇ ਲਾਂ ਤੇ ਬਹੁਤ ਕੁੱਤੇ ਖਾਣੀ ਹੁੰਦੀ।
ਉਹ ਬਸ ਕਰਿਆ ਕਰ ਪੰਡਾ।
ਉਹ ਤੂੰ ਜਾਣ ਦੇ।